ਯੂਐਸ ਵੱਲੋਂ ਡਿਪੋਰਟੇਸ਼ਨਸ ਲੰਘੇ ਦਿਨ ਤੋਂ ਹੀ ਆਰੰਭ ਕਰ ਦਿੱਤੀਆਂ ਗਈਆਂ ਸੀ, ਜਿਸ ਤੋਂ ਬਾਅਦ ਕੈਨੇਡਾ ਦੀ ਸਥਿਤੀ ਹੁਣ ਥੋੜੀ ਡਿਫਰੈਂਟ ਨਜ਼ਰ ਆ ਰਹੀ ਹੈ। ਯੂਐਸ ਵਿੱਚ ਜੋ ਕੁਝ ਹੋਇਆ ਉਹਦੇ ਕਿਆਸ ਹੁਣ ਤੱਕ ਨਜ਼ਰ ਆ ਰਹੇ ਹੈ, ਭਵਿੱਖ ਵਿੱਚ ਕੀ ਹੋ ਸਕਦਾ ਆ ਉਹਦੇ ਬਾਰੇ ਚਰਚਾਵਾਂ ਚੱਲ ਰਹੀਆਂ, ਪਰ ਇਹਦੇ ਦਰਮਿਆਨ ਕੈਨੇਡਾ ਦੇ ਸੁਰ ਥੋੜੇ ਡਿਫਰੈਂਟ ਨਜ਼ਰ ਆ ਰਹੇ, ਵੱਖਰੇ ਨਜ਼ਰ ਆ ਰਹੇ। ਕੈਨੇਡਾ ਨੇ ਇੱਕ ਵੱਖਰਾ ਤਰੀਕਾ ਅਖਤਿਆਰ ਕੀਤਾ। ਕੈਨੇਡਾ 12 ਮਹੀਨੇ ਹੋਰ ਪਾਉਣ ਲੱਗਿਆ ਉਹਨਾਂ ਲੋਕਾਂ ਵਾਸਤੇ ਜਿਹੜੇ ਰਿਫਿਊਜੀਜ਼ ਨੇ ਜਾਂ ਫਿਰ ਜਿਹੜੇ ਇਮੀਗ੍ਰੈਂਟਸ ਉੱਥੇ ਮੌਜੂਦ ਨੇ, ਉਹਨਾਂ ਵਾਸਤੇ 12 ਮਹੀਨੇ ਅਲੱਗਾ। ਇਹ ਕੀ ਹੈ? ਇਹ ਪਰਮਿਟ ਕਿਸ ਚੀਜ਼ ਦਾ ਦਿੱਤਾ ਜਾ ਰਿਹਾ ਹੈ ਜਾਂ ਫਿਰ ਕੀ ਉਹਨਾਂ ਲੋਕਾਂ ਨੂੰ ਲੈ ਕੇ ਕੋਈ ਵੱਡਾ ਫੈਸਲਾ ਲੈਣ ਜਾ ਰਿਹਾ ਜਸਟਿਨ ਟਰੂਡੋ ਜਾਂ ਕੈਨੇਡਾ ਦੇ ਪ੍ਰਸ਼ਾਸਨ? ਇਹ ਹੁਣ ਵਿਚਾਰਨ ਦੀ ਗੱਲ ਹੈ। ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੇਰੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਕੈਨੇਡਾ ਕੁਝ ਵੱਖਰਾ ਕਰਦਾ ਪਿਆ ਹੈ। ਇੱਕ ਪਾਸੇ ਅਮਰੀਕਾ ਦੀ ਸਥਿਤੀ ਜਿਹੜੀ ਉਹ ਵੇਖੀ ਆਪਾਂ, ਪਰ ਤੁਹਾਡੀ ਇੱਕ ਖਬਰ ਦੇ ਵਿੱਚ ਤੁਸੀਂ ਮੈਂਸ਼ਨ ਕੀਤਾ ਕਿ ਹੁਣ TRP ਵਧਾਉਣ ਦਾ ਸਮਾਂ ਆ ਗਿਆ ਸ਼ਾਇਦ ਕੈਨੇਡਾ ਵਾਸਤੇ। ਇਦਾਂ ਕਿਉਂ ਲਿਖਿਆ ਤੁਸੀਂ?
ਦੇਖੋ, ਇੱਕ ਨਾ ਗੱਲ ਹੈ ਕਿ ਕੈਨੇਡਾ ਦੀ ਨਾ ਇੱਕ ਬਹੁਤ ਬਿਹਤਰੀਨ ਉਦਾਹਰਨ ਰਹੀ ਹੈ ਕਿ ਉਹ ਮਨੁੱਖੀ ਅਧਿਕਾਰਾਂ ਦਾ ਬਹੁਤ ਰਾਖਾ ਰਿਹਾ ਔਰ ਮਨੁੱਖੀ ਅਧਿਕਾਰਾਂ 'ਚ ਫਰੀਡਮ ਆਫ ਸਪੀਚ ਵੀ ਦੇਖਿਆ ਤੁਸੀਂ, ਉੱਥੇ ਲੋਕ ਬੋਲਦੇ ਨੇ, ਭਾਸ਼ਣ ਦਿੰਦੇ ਨੇ, ਐਜੀਟੇਸ਼ਨ ਕਰਦੇ ਨੇ, ਤੇ ਹਮੇਸ਼ਾ ਉੱਥੇ ਦੀਆਂ ਸਰਕਾਰਾਂ ਕਹਿੰਦੀਆਂ ਵੀ ਸਾਡੇ ਇੱਥੇ ਆਜ਼ਾਦੀ ਹੈ, ਮਨੁੱਖੀ ਅਧਿਕਾਰਾਂ ਨੂੰ ਅਸੀਂ ਪਹਿਲ ਦਿੰਦੇ ਹਾਂ। ਹੁਣ ਉੱਥੇ ਬਾਹਲੇ ਰਿਫਿਊਜੀ ਉੱਥੇ ਵੀ ਹੈਗੇ ਨੇ, ਇਕੱਲੇ ਅਮਰੀਕਾ 'ਚ ਨਹੀਂ ਹੈਗੇ, ਬਾਹਲੇ ਰਿਫਿਊਜੀ ਉੱਥੇ ਵੀ ਹੈ। ਅਤੇ ਕੈਨੇਡਾ ਦਾ ਜਿਹੜਾ ਪਹਿਲਾਂ ਤਾਂ ਸਟੂਡੈਂਟਸ ਦਾ ਇੱਥੇ ਬੜਾ ਰੌਲਾ ਪਿਆ, ਤੁਸੀਂ ਦੇਖਿਆ ਨਸ਼ਰ ਹੋਈਆਂ ਖਬਰਾਂ, ਆਪਾਂ ਵੀ ਲਿਖੀਆਂ, ਤੁਸੀਂ ਵੀ ਟਾਕ ਸ਼ੋਅ ਕੀਤੇ ਕਿ ਬਾਹਲੇ ਬੱਚੇ ਜਿਹੜੇ ਆ ਉਹਨਾਂ ਦੇ ਵੀਜ਼ਾ ਜਿਹੜੇ ਵਰਕ ਵੀਜ਼ਾ ਖਤਮ ਹੋ ਰਹੇ ਨੇ ਔਰ ਉਹਨਾਂ ਨੂੰ ਕਈਆਂ ਦੀਆਂ PR ਫਾਈਲਾਂ ਵੀ ਕਲੀਅਰ ਨਹੀਂ ਹੋ ਰਹੀਆਂ ਅਤੇ ਫਿਰ ਉਹ ਇੱਥੇ ਇਲੀਗਲ ਹੋ ਜਾਣਗੇ। ਉਹਨਾਂ 'ਚੋਂ ਕਾਫੀ ਬੱਚੇ ਜਿਹੜੇ ਆ ਅਮਰੀਕਾ ਵੱਲ ਚਲੇ ਗਏ, ਬਾਰਡਰ ਕ੍ਰੋਸ ਕਰਕੇ ਚਲੇ ਗਏ, ਉੱਥੇ ਤਾਦਾਦ ਸੰਖਿਆ ਵੱਧ ਗਈ। ਡੋਨਾਲਡ ਟਰੰਪ ਨੂੰ, ਅਮਰੀਕਾ ਦੇ ਜਿਹੜੇ ਰਾਸ਼ਟਰਪਤੀ ਨੇ ਨਵ ਨਿਰਵਾਚਿਤ, ਉਹਨਾਂ ਨੇ ਟਰੂਡੋ ਨੂੰ ਸਖਤ ਚੇਤਾਵਨੀ ਵੀ ਦਿੱਤੀ ਕਿ ਬਾਰਡਰ ਆਪਣਾ ਸੰਭਾਲ ਲਓ, ਨਹੀਂ ਤਾਂ ਅਸੀਂ ਦੂਜੇ ਤਰੀਕੇ ਕਾਰਵਾਈ ਕਰਾਂਗੇ, ਅਸੀਂ ਨਾਲ ਹੀ ਮਿਲਾ ਲਾਂਗੇ ਤੁਹਾਨੂੰ, ਆਪਣੀ 51ਵੀਂ ਸਟੇਟ ਬਣਾ ਲਾਂਗੇ। ਔਰ ਉਸ ਤੋਂ ਬਾਅਦ ਬਾਰਡਰ ਕਾਫੀ ਸਖਤਾਈ ਵੀ ਕੀਤੀ ਗਈ, ਕੈਮਰੇ ਹਾਈ ਕੈਮਰੇ ਵੀ ਲਗਾਏ ਗਏ। ਲੇਕਿਨ ਹੁਣ ਗੱਲ ਇਹ ਹੈ ਕਿ ਅਮਰੀਕਾ ਦੇ ਵਿੱਚ ਜਿਵੇਂ ਧਰ ਪਕੜ ਸ਼ੁਰੂ ਹੋ ਗਈ ਹੈ, ਫੜ ਫੜ ਕੇ ਜਹਾਜ਼ ਭਰਨੇ ਸ਼ੁਰੂ ਕਰਤੇ ਗਏ ਆ। ਇੱਕ ਤਾਂ ਉਹਨਾਂ ਨੇ ਸ਼ੁਰੂਆਤ ਤਾਂ ਕਰ ਹੀ ਦਿੱਤੀ, ਤੁਸੀਂ ਦੇਖਿਆ 104 ਯਾਤਰੀਆਂ ਨੂੰ ਜਿਹੜਾ ਆਪਣਾ ਯਾਤਰੀ ਕਹਿ ਤਾ, ਜਿਹੜਾ ਇਲੀਗਲ ਇਮੀਗ੍ਰੈਂਟ ਸੀ, ਉਹਨਾਂ ਨੂੰ ਵਾਪਸ ਲੈ ਕੇ ਆਇਆ ਜਹਾਜ਼, ਔਰ ਜਿਹੜੇ ਡੌਂਕੀਆਂ ਲਾ ਕੇ ਉੱਥੇ ਗਏ ਸੀ ਉਹ ਸਾਰਿਆਂ ਨੂੰ ਫੜ ਕੇ ਉਹਨਾਂ ਨੇ ਇੰਡੀਆ ਦੇ ਹਵਾਲੇ ਕਰਤਾ। ਹੁਣ ਉੱਥੇ ਅਫਰਾ ਤਫਰੀ ਦਾ ਮਾਹੌਲ ਹੈ ਬਹੁਤ ਜ਼ਿਆਦਾ ਅਮਰੀਕਾ 'ਚ, ਇੰਨੀ ਅਫਰਾ ਤਫਰੀ ਉੱਥੇ ਮਚੀ ਪਈ ਹੈ। ਮੇਰੀ ਕਈ ਬਾਹਲੇ ਸੱਜਣਾਂ ਨਾਲ ਗੱਲ ਹੋਈ ਜਿਹੜੇ ਅਮਰੀਕਨ ਨੇ, ਕਹਿੰਦੇ ਇੱਥੇ ਲੇਬਰ ਦੀ ਸ਼ਾਰਟੇਜ ਵੀ ਆ ਗਈ ਹੈ, ਇੱਥੇ ਹੁਣ ਇਲੀਗਲ ਦੀ ਜਿਹੜੀ ਇੰਡੀਅਨ ਇਲੀਗਲ ਹੈ ਉਹੀ 7.25 ਲੱਖ ਬੰਦਾ, 40 ਲੱਖ ਦਾ ਬੰਦਾ ਕਰੀਬ ਕਰੀਬ ਮੈਕਸੀਕੋ ਦਾ ਇਲੀਗਲ ਹੈਗਾ, ਕੋਲੰਬੀਆ ਦੇ ਹੈਗੇ ਆ, ਹੋਰ ਛੋਟੇ ਬਾਕੀ ਦੇਸ਼ਾਂ ਦੇ ਹੈਗੇ, ਕਈਆਂ ਦੇ 2000 ਵੀ ਹੈ, ਕਈਆਂ ਦੇ ਹੋਰ ਵੀ ਹੈ। ਤੇ ਕਹਿੰਦਾ ਹੁਣ ਇੱਥੇ ਲੇਬਰ ਦੀ ਸ਼ਾਰਟੇਜ ਹੋਣੀ ਸ਼ੁਰੂ ਹੋ ਗਈ ਹੈ। ਇਹ ਲੋਕ ਰਸਤਾ ਲੱਭਦੇ ਪਏ ਆ ਬਈ ਅਸੀਂ ਹੁਣ ਕੈਨੇਡਾ ਚੋਂ ਨਿਕਲ ਜਾਈਏ, ਕਿਉਂਕਿ ਕੈਨੇਡਾ ਤੇ ਅਮਰੀਕਾ ਦਾ ਬਾਰਡਰ ਕਰੀਬ ਕਰੀਬ, ਜੇ ਮੈਂ ਗਲਤ ਨਾ ਹੋਵਾਂ ਤੇ 9000 ਕਿਲੋਮੀਟਰ ਆਪਸ 'ਚ ਜੁੜਿਆ ਹੋਇਆ। ਤੇ ਉਹ ਇਸੇ ਚੀਜ਼ ਦੇ ਉੱਤੇ ਹੁਣ ਅਮਰੀਕਾ ਦੇ ਵਿੱਚ ਹੈਗਾ ਬਈ ਅਸੀਂ ਇੱਥੋਂ ਨਿਕਲ ਕੇ ਉੱਧਰ ਰਿਫਿਊਜੀ ਬਣ ਜਾਈਏ। ਤੇ ਕੈਨੇਡਾ ਅੱਗੇ ਜਿਹੜਾ ਰਿਫਿਊਜ਼ੀਜ਼ ਦਾ welcome ਕਰਦਾ, ਕਿਉਂਕਿ ਉਹ ਆਲਰੇਡੀ ਪਹਿਲਾਂ ਹੀ ਚੱਲਦਾ ਪਿਆ, ਉਹਨਾਂ ਨੇ ਇੱਕ ਸਿੰਪਥੀ ਗੇਨ ਕਰਨ ਲਈ ਵੀ ਦੇਖੋ ਅਮਰੀਕਾ ਦਾ ਧੱਕਾ, ਅਸੀਂ ਖੜ੍ਹੇ ਹਾਂ। ਉਹਨਾਂ ਨੇ ਭਲਕੇ ਕੱਲ੍ਹ ਜਿਹੜਾ ਨਿਕਲ ਕੇ ਗਿਆ ਤੇ ਉਹਦੇ ਵਿੱਚ ਉਹਨਾਂ ਨੇ ਇੱਕ ਪ੍ਰੋਗਰਾਮ ਅਨਾਉਂਸ ਕਰਤਾ ਕਿ ਜਿਹੜੇ ਰਿਫਿਊਜੀ ਹੋਣਗੇ, ਅਸੀਂ ਉਹਨਾਂ ਨੂੰ ਟੈਂਪਰੇਰੀ ਤੌਰ 'ਤੇ ਇੱਕ ਸਾਲ ਦਾ ਪਰਮਿਟ ਦੇਵਾਂਗੇ, ਇੱਥੇ ਦੀ ਰਹਿਣ ਦਾ ਪਰਮਿਟ ਦੇਵਾਂਗੇ, ਜਿਹਨੂੰ ਅਸੀਂ ਟੈਂਪਰੇਰੀ ਰੈਜ਼ੀਡੈਂਟ ਪ੍ਰੋਗਰਾਮ ਕਹਿੰਦੇ ਹਾਂ ਫੋਰ ਰਿਫਿਊਜੀ, ਔਰ ਨਾਲ ਉਹਨਾਂ ਦੇ ਬੱਚਿਆਂ ਨੂੰ ਸਕੂਲ ਦੇ ਵਿੱਚ ਪੜ੍ਹਾਈ ਵੀ ਫ੍ਰੀ ਹੈ, ਸਾਰਾ ਕੁਛ ਕਰਵਾਇਆ ਜਾਏਗਾ। ਤੇ ਇਹ ਉਹਨਾਂ ਨੇ ਇੱਕ ਕਿਸਮ ਦੀ ਨਾ ਜੋ ਅਮਰੀਕਾ ਕਰ ਰਿਹਾ, ਕੈਨੇਡਾ ਨੇ ਉਸ ਤੋਂ ਉਲਟ ਪ੍ਰੋਗਰਾਮ ਜਿਹੜਾ ਉਹ ਲੀਕ ਦਿੱਤਾ। ਤੇ ਇਹ ਮੈਨੂੰ ਲੱਗਦਾ ਕਿ ਹੁਣ ਜਿਹੜਾ ਅਮਰੀਕਾ ਬੱਚਾ ਭੱਜਿਆ ਸੀ ਟੈਚੀ ਟੂਚੀ ਲੈ ਕੇ, ਉੱਧਰੋਂ ਇੱਧਰ ਆਉਣੇ ਸ਼ੁਰੂ ਹੋ ਜਾਣਗੇ। ਆ ਕੇ ਕਹਿਣਗੇ ਜੀ ਸਾਡੇ ਨਾਲ ਉੱਥੇ ਅਮਰੀਕਾ 'ਚ ਤਸੱਦਦ ਹੋ ਰਹੀ ਹੈ, ਸਾਡੇ ਮਨੁੱਖੀ ਅਧਿਕਾਰਾਂ ਦਾ ਘਾਣ ਹੋ ਰਿਹਾ, ਕਿਉਂਕਿ ਅਮਰੀਕਾ ਉਹਨਾਂ ਨੇ ਕਹਿਣਾ ਦੇਖੋ ਸਾਡੇ ਹੱਥ ਕੜੀਆਂ ਲਾਉਂਦੇ ਆ, ਸਾਡੇ ਪੈਰਾਂ 'ਚ ਜੰਜੀਰਾਂ ਪਾਉਂਦੇ ਆ, ਸਾਨੂੰ ਟੌਰਚਰ ਕਰਦੇ ਆ, ਤੇ ਇਹ ਵੀ ਮਨੁੱਖੀ ਅਧਿਕਾਰਾਂ ਦੀ ਘਾਣ ਹੈ। ਤੇ ਇਹਦੇ ਬਿਹਾਫ ਦੇ ਉੱਤੇ ਉਹਨਾਂ ਨੇ ਕੈਨੇਡਾ ਦੇ ਵਿੱਚ ਈਵਨ ਜਿਹੜਾ ਲਏਗਾ ਉਹਦੇ ਪਰਿਵਾਰ ਵਾਲਿਆਂ ਨੂੰ ਵੀ ਨਾਲ ਜਿਹੜਾ ਉਹ ਇੱਕ ਸਾਲ ਦਾ ਪਰਮਿਟ ਦੇ ਰਹੇ ਨੇ ਰਹਿਣ ਦਾ। ਫਿਰ ਅੱਗੋਂ ਇੱਕ ਸਾਲ ਬਾਅਦ ਕੀ ਕਰਨਾ ਉਹ ਬਾਅਦ ਦੀਆਂ ਗੱਲਾਂ, ਲੇਕਿਨ ਫੌਰੀ ਤੌਰ ਦੇ ਉੱਤੇ ਕੈਨੇਡਾ ਨੇ ਜਿਹੜੀ ਆ ਉਹ ਰਾਹਤ ਦਿੱਤੀ ਆ।
ਪਹਿਲਾਂ ਕਿਹਾ ਜਾ ਰਿਹਾ ਸੀ ਕਿ ਕੈਨੇਡਾ ਨੇ ਵੀ ਡਿਟਰਮਾਈਨ ਕਰ ਲਏ ਹੋਏ ਆ ਉਹ ਸਾਰੇ ਲੋਕ ਜਿਹੜੇ ਇਲੀਗਲ ਇੱਥੇ ਮੌਜੂਦ ਨੇ, ਉਹਨਾਂ ਦੀ ਲਿਸਟਾਂ ਬਣ ਚੁੱਕੀਆਂ ਨੇ, ਬਹੁਤ ਸਾਰੇ Deport ਵੀ ਹੋ ਸਕਦੇ ਆ। ਤੇ ਉਹਦੇ ਨਾਲ ਨਾਲ ਇਹ ਵੀ ਕਿਹਾ ਗਿਆ ਸੀਗਾ ਕਿ ਆਉਂਦੇ ਸਮੇਂ ਵਿੱਚ ਇਹ ਐਕਸ਼ਨ ਕੀਤਾ ਜਾ ਸਕਦਾ, ਸੰਭਾਵਨਾਵਾਂ ਸੀ ਕਿ ਅਮਰੀਕਾ ਤੋਂ ਪਹਿਲਾਂ ਸ਼ਾਇਦ ਕੈਨੇਡਾ ਕਰ ਦਿੰਦਾ, ਪਰ ਇਹ ਅਚਾਨਕ ਯੂ ਟਰਨ ਲੈ ਲਿਆ ਗਿਆ, ਕਿਵੇਂ ਦੇਖਦੇ ਹੋ?
ਨਹੀਂ, ਯੂ ਟਰਨ ਲਿੱਤਾ ਗਿਆ। ਦੇਖੋ ਉੱਥੇ ਨਾ ਚੋਣਾਂ ਸਿਰ 'ਤੇ ਹੈਗੀਆਂ, ਔਰ ਕਿਉਂਕਿ ਕੈਨੇਡਾ ਦੇ ਲੋਕ ਜਿਹੜੇ ਬਾਹਲੇ ਲੋਕ ਆ ਨਾ, ਬਹੁਸੰਖਿਕ ਜਿਹਨੂੰ ਆਪਾਂ ਕਹਿੰਦੇ ਆ, ਉਹ ਇਸ ਚੀਜ਼ ਦੇ ਹਾਂ ਪੱਖੀ ਨੇ ਕਿ ਅਸੀਂ ਮਨੁੱਖੀ ਅਧਿਕਾਰਾਂ ਦੇ ਵਿੱਚ ਜੇ ਕਿਸੇ 'ਤੇ ਤਸੱਦਦ ਹੁੰਦੀ ਹੈ, ਕਿਸੇ 'ਤੇ ਕੁਛ ਹੁੰਦਾ, ਅਸੀਂ ਉਹਦਾ ਸ਼ੈਲਟਰ ਜ਼ਰੂਰ ਕਰੀਏ। ਕਿ ਕੈਨੇਡਾ ਇੱਕ ਇਹੋ ਜਿਹੀ ਕੰਟਰੀ ਦੇ ਵਿੱਚ ਇਹੋ ਜਿਹਾ ਦੇਸ਼ ਆਪਣੇ ਆਪ ਨੂੰ ਰਿਪਰੈਜ਼ੈਂਟ ਕਰੇ। ਤੁਸੀਂ ਦੇਖਿਆ ਬਾਕੀ ਸੀਰੀਆ ਤੋਂ ਵੀ, ਕਦੀ ਸੋਚ ਸਕਦੇ ਹੋ ਹਿੰਦੁਸਤਾਨ 'ਚ ਕਿਤੇ ਸੀਰੀਆ ਤੋਂ ਬੰਦੇ ਆ ਜਾਣ, ਹਿੰਦੁਸਤਾਨ ਕਦੀ ਐਕਸੈਪਟ ਨਾ ਕਰੇ। ਉਹਨਾਂ ਕੋਲ ਸੀਰੀਆ ਤੋਂ ਵੀ ਆ ਰਹੇ, ਕਿੱਥੋਂ ਕਿੱਥੋਂ ਉਹਨਾਂ ਤੋਂ ਜਿਹੜੇ ਆ, ਉੱਧਰੋਂ ਵੀ ਗਾਜ਼ਾ ਵੱਲੋਂ ਸਾਰੇ, ਯੂਕਰੇਨ ਤੋਂ ਵੀ ਆਏ, ਅਤੇ ਕੈਨੇਡਾ ਨੇ ਉਹਨਾਂ ਨੂੰ welcome ਕੀਤਾ, ਲਿਆ ਕੇ ਉਹਨਾਂ ਨੂੰ ਉਹਨੇ ਸ਼ੈਲਟਰ ਹੋਮ ਦਿੱਤੇ ਉਹਨਾਂ ਲਈ ਬਕਾਇਦਾ ਉਹਨਾਂ ਨੇ, ਕਿਉਂਕਿ ਕੈਨੇਡਾ ਇੱਕ ਸਿੰਪਥੀ ਵੀ ਲੈ ਰਿਹਾ ਬਈ ਦੇਖੋ ਅਮਰੀਕਾ ਧੱਕਾ ਕਰ ਰਿਹਾ ਅਤੇ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਅਸੀਂ ਤੁਹਾਡੇ ਜ਼ਖਮਾਂ 'ਤੇ ਮਰ੍ਹਮ ਲਾਉਣ ਲਈ ਤਿਆਰ ਖੜ੍ਹੇ ਹਾਂ। ਕੈਨੇਡਾ ਵੱਲੋਂ ਇਹ ਕੋਸ਼ਿਸ਼ ਕਰਕੇ ਵਿਸ਼ਵ ਪੱਧਰੀ ਦੇ ਉੱਤੇ ਆਪਣੀ ਪਹਿਚਾਣ ਅਲੱਗ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਤਾਂ ਕਿ ਕੱਲ੍ਹ ਨੂੰ ਜਿਵੇਂ ਅੱਖਾਂ ਦਿਖਾਉਂਦਾ ਡੋਨਾਲਡ ਟਰੰਪ, ਦਿਖਾ ਰਿਹਾ ਕਿ ਮੈਂ ਤੁਹਾਡੀ ਕੈਨੇਡਾ ਨੂੰ ਆਪਣੀ 51ਵੀਂ ਸਟੇਟ ਬਣਾ ਲੈਣੀ ਹੈ ਤੇ ਤਿਆਰ ਹੋ ਜਾਓ। ਕੱਲ੍ਹ ਨੂੰ ਕੈਨੇਡਾ ਨੂੰ ਵੀ ਇਹ ਹੈਗਾ ਕਿ ਦੇਖੋ, ਮੈਂ ਮਨੁੱਖੀ ਅਧਿਕਾਰਾਂ ਦੀ ਰਾਖੀ ਕਰ ਰਿਹਾ, ਮਨੁੱਖੀ ਅਧਿਕਾਰਾਂ ਦਾ ਘਾਣ ਕਰ ਰਹੇ ਆ, ਤੇ ਪੂਰੇ ਵਿਸ਼ਵ ਦੇ ਜਿਹੜੇ ਬਾਕੀ ਦੇਸ਼ ਨੇ UNO ਨਾਲ ਜੁੜੇ ਹੋਏ ਨੇ, ਵੀ ਉਹਦੀ ਹਮਾਇਤ ਮਿਲ ਜੂਗੀ ਤੇ ਮੈਂ ਜਿਹੜਾ ਸਟਰੋਂਗ ਖੜਾ ਰਹੂੰਗਾ ਅਮਰੀਕਾ ਦੇ ਅੱਗੇ।
ਐਂ ਪ੍ਰਤੀਤ ਹੋ ਰਿਹਾ ਸੀਗਾ ਕਿ ਕੈਨੇਡਾ ਦੇ ਜਿਹੜੇ ਆਪਣੇ ਲੋਕ ਨੇ, ਉੱਥੋਂ ਦੇ ਲੋਕ ਨੇ, ਉਹ ਸ਼ਾਇਦ ਨਾਰਾਜ਼ ਸੀ ਇਸ ਗੱਲੋਂ ਕਿ ਇੱਥੇ ਇਮੀਗ੍ਰੈਂਟਸ ਬਾਹਰੋਂ ਬੜੇ ਆ ਚੁੱਕੇ ਨੇ। ਮਤਲਬ ਹੁਣ ਕੈਨੇਡਾ ਅੱਗੇ ਡਿਪੋਰਟੇਸ਼ਨ ਕਰੂਗਾ ਕਿ ਨਹੀਂ ਕਰੂਗਾ ਇਹ?
ਨਹੀਂ, ਦੇਖੋ, ਉਹਨਾਂ ਦਾ ਵੀ ਇਹੀ ਸਭ ਤੋਂ ਵੱਡਾ ਮੁੱਦਾ ਹੈ ਕਿ ਜਿਹੜਾ ਇੱਥੇ ਇਲੀਗਲ ਹੋ ਗਿਆ, ਇਹ ਤਾਂ ਯਾਰ ਉਹ ਹੈਗੇ ਜਿਨ੍ਹਾਂ ਨੂੰ ਆਪਾਂ ਕਹੀਏ ਕਿ ਟੌਰਚਰਸ ਕੀਤਾ ਜਾ ਰਿਹਾ ਉਹਨਾਂ ਦੇ ਦੇਸ਼ਾਂ ਦੇ ਵਿੱਚ, ਰਿਫਿਊਜ਼ੀਜ਼ ਜਿਨ੍ਹਾਂ ਨੂੰ ਕਹੀਏ ਕਿ ਇੱਥੇ ਭੱਜ ਕੇ ਚਲੇ ਗਏ, ਜਿਵੇਂ ਅਮਰੀਕਾ 'ਚ ਟੌਰਚਰ ਹੋਣੇ। ਮੈਂ ਉਹਨਾਂ ਦੇ ਪ੍ਰੋਗਰਾਮ ਦੀ ਗੱਲ ਕਰ ਰਿਹਾ। ਹੁਣ ਜਿਹੜੇ ਉੱਥੇ ਸਟੱਡੀ ਵੀਜ਼ਾ ਤੇ ਗਏ ਨੇ, 5 ਲੱਖ ਬੱਚਾ ਤਾਂ ਹੁਣ ਰੂਬੀ ਢੱਲਾ ਨੇ ਕਿਹਾ ਵਾ ਬਈ ਮੈਂ 5 ਲੱਖ ਜਿਹੜਾ ਇਲੀਗਲ ਇਮੀਗ੍ਰੈਂਟਸ ਹੈ ਇੱਥੋਂ ਦੇਸ਼ ਚੋਂ ਕੱਢਾਂਗੀ ਜੇ ਮੈਂ ਪ੍ਰਾਈਮ ਮਿਨਿਸਟਰ ਬਣਦੀ ਆ। ਇਹ ਉੱਥੇ ਦਾ ਮੁੱਦਾ ਹੈ। ਜਿਹੜੇ ਹੁਣ ਉੱਥੇ ਬੱਚੇ ਐਜੂਕੇਸ਼ਨ ਲੈ ਚੁੱਕੇ ਨੇ ਜਾਂ ਜਿਹੜੇ ਜਿਨ੍ਹਾਂ ਦੇ ਡਾਕੂਮੈਂਟਸ ਫੇਕ ਨਿਕਲੇ ਨੇ, ਇਹਨਾਂ ਦਾ ਕਾਹਦਾ ਰਿਫਿਊਜੀ ਨਾਲ ਕੀ ਲੈਣਾ ਦੇਣਾ? ਉਹ ਰਿਫਿਊਜ਼ੀਜ਼ ਉਹਨਾਂ ਨੂੰ ਕਾਊਂਟ ਕਰਦੇ ਆ ਜਿਨ੍ਹਾਂ ਦੇ ਉੱਤੇ ਉਹਨਾਂ ਦੇ ਦੇਸ਼ ਦੇ ਵਿੱਚ ਟੌਰਚਰ ਹੋਇਆ ਹੋਵੇ, ਯਾਤਨਾਵਾਂ ਦਿੱਤੀਆਂ ਹੋਣ, ਵਾਕਈ ਉਹਨਾਂ ਨੂੰ ਲੱਗੇ ਕਿ ਹਾਂ, ਇਹ ਬੰਦਾ ਉੱਥੋਂ ਦੌੜ ਕੇ ਆਇਆ। ਹੁਣ ਇਹੀ ਜਿਹੜੀ ਵੀਡੀਓ ਨਸ਼ਰ ਹੋਈ ਆ ਅਮਰੀਕਾ ਦੀ ਕਿ ਉਹਨਾਂ ਨੇ ਹੱਥਕੜੀਆਂ ਲਾ ਕੇ ਬੱਚਿਆਂ ਨੂੰ ਭੇਜਿਆ, ਹੁਣ ਇਹੀ ਵੀਡੀਓ ਦੇ ਬਿਹਾਫ ਤੇ ਬੱਚੇ ਕੋਈ ਉੱਥੇ ਕਹਿ ਦੇਵੇ ਕਿ ਮੈਨੂੰ ਦੇਖੋ ਜੀ, ਮੈਂ ਹੱਥਕੜੀਆਂ ਲਾਣਗੇ, ਮੇਰੇ ਘੜੀਸਣਗੇ ਮੈਨੂੰ ਤੇ ਮੈਨੂੰ ਟੌਰਚਰ ਕਰ ਰਹੇ ਨੇ ਇਹ, ਮੇਰੇ ਕੋਈ ਸਰੀਰ 'ਤੇ ਨਿਸ਼ਾਨ ਦਿਖਾ ਦੇਗਾ, ਤੇ ਕੈਨੇਡਾ ਉਹਨੂੰ ਕਹੇਗਾ, ਠੀਕ ਹੈ, ਤੂੰ ਇੱਕ ਸਾਲ ਇੱਥੇ ਟੈਂਪਰੇਰੀ ਰੈਜ਼ੀਡੈਂਟ ਰਹਿ ਲੈ ਤੇ ਉਸ ਤੋਂ ਬਾਅਦ ਤੂੰ ਅਗਲਾ ਪ੍ਰੋਗਰਾਮ ਉਲੀਕ ਲਾ ਆਪਣਾ, ਤੇਰਾ ਕੀ ਪ੍ਰੋਗਰਾਮ ਬਣਦਾ। ਲੇਕਿਨ ਗੱਲ ਇਹ ਹੈ ਕਿ ਜੋ ਮੈਨੂੰ ਦਿਖ ਰਿਹਾ ਕਿ ਵਿਸ਼ਵ ਪੱਧਰ ਦੇ ਉੱਤੇ ਜਿੱਦਾਂ ਅਮਰੀਕਾ ਨੇ ਕੈਨੇਡਾ ਦੀ ਧੌਣ 'ਤੇ ਗੋਡਾ ਰੱਖ ਕੇ ਕੋਸ਼ਿਸ਼ ਕੀਤੀ ਹੈ, ਉਹ ਕੈਨੇਡਾ ਨੇ ਹੁਣ ਕਿਉਂਕਿ ਅਮਰੀਕਾ ਨੇ ਆਪਣਾ UNO ਤੋਂ ਨਾਤਾ ਵੀ ਤੋੜ ਲਿਆ, ਉਹਨਾਂ ਨੂੰ ਪਤਾ ਕਿ ਅਸੀਂ ਮਨੁੱਖੀ ਅਧਿਕਾਰਾਂ ਦਾ ਹੁਣ ਘਾਣ ਕਰਨਾ, ਹੋ ਸਕਦਾ ਕਿਸੇ ਨਾਲ ਉਂਗਲੀ ਸਿੱਧੀ ਕਰਨੀ ਪਵੇ, ਉਂਗਲੀ ਟੇਢੀ ਕਰਨੀ ਪਵੇ। ਉਹਨਾਂ ਨੇ UNO ਨੂੰ ਵੀ ਕਲੀਅਰ ਜਿਹਾ ਹੱਥ ਖੜ੍ਹੇ ਕਰਕੇ ਦਿਖਾ ਦਿੱਤੇ ਆ। ਤੇ ਉਤੋਂ ਮੈਨੂੰ ਲੱਗਦਾ ਹੈ ਕਿ ਹੁਣ ਕੈਨੇਡਾ ਜਿਹੜਾ ਉਹਨੂੰ ਇਹ ਹੈਗਾ ਕਿ ਇਹ ਵੱਡੀ ਮਛਲੀ ਜਿਹੜੀ ਆ ਮਗਰਮੱਛ ਛੋਟੀ ਮਛਲੀ ਨਾ ਖਾ ਜੇ ਸਾਡੇ ਵਰਗੀ। ਇਸ ਕਰਕੇ ਵਿਸ਼ਵ ਪੱਧਰ ਦੇ ਉੱਤੇ ਬਾਕੀ ਦੇਸ਼ਾਂ ਦੇ ਰਿਫਿਊਜੀ ਜਿਨ੍ਹਾਂ ਤੋਂ ਆਏ ਨੇ, ਜਿਹੜੇ ਦੇਸ਼ਾਂ ਦੇ ਸਿਟੀਜ਼ਨ ਇੱਥੇ ਹੈਗੇ ਨੇ, ਅਸੀਂ ਘੱਟੋ ਘੱਟ ਉਹਨਾਂ ਨੂੰ ਆਪਣੀ ਹਮਾਇਤ 'ਚ ਖੜ੍ਹੇ ਕਰ ਲਈਏ। ਇਹ ਮੈਨੂੰ ਲੱਗਦਾ ਉਹਦਾ ਹੀ ਉਪਰਾਲਾ ਕੀਤਾ ਗਿਆ।
ਮਤਲਬ ਹੁਣ ਕੈਨੇਡਾ ਦੇ ਵਿੱਚ ਘੱਟੋ ਘੱਟ ਇਮੀਗ੍ਰੈਂਟਸ ਨੂੰ ਥੋੜ੍ਹਾ ਨਾਰਾਜ਼ ਹੋਣ ਦੀ ਜਾਂ ਕਿਸੇ ਟੈਨਸ਼ਨ ਚ ਆਉਣ ਦੀ ਲੋੜ ਨਹੀਂ।
ਹਾਂ, ਲੋੜ ਨਹੀਂ ਹੈਗੀ, ਕਿਉਂਕਿ ਮੈਂ ਤੁਹਾਨੂੰ ਅੱਗੇ ਦੱਸਿਆ ਕਿ ਮੰਨ ਲਓ ਜਿਹੜੀ ਅਮਰੀਕਾ ਦੇ ਵਿੱਚ ਹੁਣ ਹੋਈ ਆ, ਅਗਰ ਉਹਦੀਆਂ ਵੀ ਤਸ਼ੱਦਦ ਦੀਆਂ ਵੀਡੀਓ ਦਿਖਾ ਕੇ ਕੋਈ ਉੱਥੇ ਸ਼ੈਲਟਰ ਮੰਗੇਗਾ, ਕੈਨੇਡਾ ਇੱਕ ਸਾਲ ਦਾ ਹੁਣ TRP ਦੇਵੇਗਾ ਉਹਨੂੰ, ਟੈਂਪਰੇਰੀ ਰੈਜ਼ੀਡੈਂਟ ਜਿਹੜਾ ਵਾ ਪ੍ਰੋਗਰਾਮ, ਉਹਦੇ ਵਿੱਚ ਉਹਨਾਂ ਨੂੰ ਇੱਕ ਸਾਲ ਦਾ 12 ਮਹੀਨੇ ਦਾ ਦੇਵੇਗਾ। ਉਹਨਾਂ ਦੇ ਜਿਹੜੇ ਡਿਪੈਂਡੈਂਟ ਹੈਗੇ ਆ, ਉਹਨਾਂ ਨੂੰ ਵੀ ਉੱਥੇ ਸਟੇਅ ਕਰਨ ਦਾ ਮੌਕਾ ਮਿਲੂਗਾ, ਉਹਨਾਂ ਨੂੰ ਵਰਕਿੰਗ ਆਵਰਸ ਵੀ ਮਿਲਣਗੇ ਕੰਮ ਕਰਨ ਦੇ। ਚਲੋ ਫਿਰ ਬੰਦਾ ਇੱਕ ਸਾਲ 'ਚ ਸਟੇਬਲ ਹੋ ਜਾਂਦਾ, ਹੋਰ ਬਾਹਲੇ ਰਸਤੇ ਨਿਕਲ ਆਉਂਦੇ ਆ ਵੀ ਇੱਥੇ ਕਿਵੇਂ PR ਲੈਣੀ ਹੈ ਜਾਂ ਹੋਰ ਵੀਜ਼ਾ ਐਕਸਟੈਂਡ ਕਰਾਉਣਾ।
ਲੇਕਿਨ ਗੱਲ ਇਹ ਹੈਗੀ ਹੈ ਕਿ ਕੈਨੇਡਾ ਨੇ ਆਪਣੇ ਦਰਵਾਜ਼ੇ ਜਿਹੜੇ ਰਿਫਿਊਜ਼ੀਆਂ ਲਈ ਖੋਲ੍ਹ ਦਿੱਤੇ ਆ, ਇਹ ਗੱਲ ਕਲੀਅਰ ਹੈਗੀ ਹੈ, ਇਹ ਕੱਲ੍ਹ ਦੀ ਉਹਨਾਂ ਦੇ ਆਰਡਰ ਹੈਗੇ ਆ।
ਅੱਛਾ ਡਾਕਟਰ ਸਾਹਿਬ, ਮੈਂ ਅਮਰੀਕਾ ਬਾਰੇ ਵੀ ਜਾਂਦੇ ਜਾਂਦੇ ਇੱਕ ਸਵਾਲ ਤੁਹਾਨੂੰ ਕਰਨਾ ਚਾਹੁੰਦਾ ਹਾਂ ਕਿ ਹੁਣ ਅਮਰੀਕਾ ਦੇ ਵੱਲੋਂ ਹੋਰ ਡਿਪੋਰਟੇਸ਼ਨਸ ਹੋਣਗੀਆਂ ਜਾਂ ਇਹ 104 ਦਾ ਜਹਾਜ਼ ਹੀ ਆਉਣਾ ਸੀ, ਇੱਥੇ ਹੀ ਸੀਮਿਤ ਹੈ?
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਮੈਂ ਅੱਜ ਬਾਹਲਾ ਇਹਦੇ ਉੱਤੇ ਚਿੰਤਕ ਸੀਗਾ, ਸਵੇਰੇ ਇਹ ਬੈਠਾ ਸੋਚ ਰਿਹਾ ਸੀ ਬਈ ਇਹ ਕੈਨੇਡਾ ਨੇ ਐਡਾ, ਅਮਰੀਕਾ ਨੇ ਐਡਾ ਵੱਡਾ ਸਟੈਪ ਲਿੱਤਾ ਔਰ ਇਹਦੀਆਂ ਵੀਡੀਓ ਬਣਾ ਕੇ ਨਸ਼ਰ ਕੀਤੀਆਂ। ਵੀਡੀਓ ਕਿਸੇ ਇੰਡੀਅਨ ਸਿਟੀਜ਼ਨ ਤੋਂ ਨਹੀਂ ਬਣਾਈ ਗਈ, ਇਹ ਅਮਰੀਕਨ ਆਰਮੀ ਨੇ ਬਣਾਈ ਹੈ, ਫਿਰ ਅਮਰੀਕਨ ਆਰਮੀ ਨੇ ਬਣਾ ਕੇ ਉਹਨੂੰ ਨਸ਼ਰ ਕੀਤੀ ਹੈ, ਵਾਇਰਲ ਕੀਤੀ ਹੈ। ਮੇਰੀ ਗੱਲ ਸਮਝ ਆ ਗਈ? ਅਦਰਵਾਈਜ਼ ਫੌਜ ਦੀ ਆਪਣੀਆਂ 3600 ਵੀਡੀਓ, ਇੰਡੀਅਨ ਆਰਮੀ ਦੀਆਂ, ਅਮਰੀਕਨ ਆਰਮੀ ਦੀਆਂ, ਚਾਈਨੀਜ਼ ਆਰਮੀ ਦੀਆਂ ਆਪਣੀਆਂ ਵੀਡੀਓ ਹੈ, ਕਦੀ ਨਾ ਉਹ ਵਾਇਰਲ ਨਹੀਂ ਕਰਦੇ। ਇਹ ਵਾਇਰਲ ਕਰਕੇ ਦੋ ਕੰਮ ਕੀਤੇ ਆ Trump ਨੇ। ਇੱਕ ਕੰਮ ਉਹਨੇ ਇਹ ਕੀਤਾ ਕਿ ਹਿੰਦੁਸਤਾਨ ਨੂੰ ਜਿਹੜਾ ਉਹਨੇ ਦਬਾਅ ਪਾਤਾ ਬਈ ਤੁਸੀਂ ਕੁਛ ਨਹੀਂ ਹੋ, ਜੋ ਅਮਰੀਕਾ ਹੈਗਾ ਹੈਗਾ, ਐਵੇਂ ਫੂੰ ਫਾਂ ਨਹੀਂ ਕਰਨੀ। ਦੂਜਾ ਉਹਨੇ ਇਹ ਕੰਮ ਕੀਤਾ ਬਈ ਤੁਸੀਂ ਆਪਣੇ ਬੰਦੇ ਆਪ ਲੈ ਕੇ ਆਓਗੇ ਕਿ ਮੈਂ ਇੱਦਾਂ ਹੀ ਹੱਥ ਕੜੀਆਂ ਤੇ ਬੇੜੀਆਂ ਲਿਆ ਕੇ ਇੱਥੇ ਸੁੱਟਾਂ? ਬਈ ਹੁਣ ਮੰਨ ਲਓ ਅੱਗੋਂ 7.25 ਲੱਖ ਬੰਦਾ, 7.25 ਲੱਖ ਨੂੰ ਤੁਸੀਂ 4 ਲੱਖ ਪਰ ਬੰਦਾ ਰੁਪਈਏ ਨਾਲ ਕੈਲਕੂਲੇਟ ਕਰ ਲਓ, ਕਿੰਨੇ ਬਣ ਗਏ, ਕਿੰਨੇ ਅਰਬਾਂ ਰੁਪਈਏ ਬਣ ਗਏ। ਅਮਰੀਕਾ ਨੇ ਇਹ ਕਿਹਾ ਵੀ ਇਹ ਖਰਚਾ ਤੂੰ ਕਰੇਗਾ ਕਿ ਮੈਂ ਜੇ ਮੈਂ ਲੈ ਕੇ ਆਊਗਾ, ਮੇਰੀ ਆਰਮੀ ਲੈ ਕੇ ਆਊ, ਇੱਦਾਂ ਹੀ ਲੈ ਕੇ ਆਊ, ਜਾਂ ਤਾਂ ਤੁਸੀਂ ਆਪਣੇ ਜਹਾਜ਼ ਭੇਜਣੇ ਸ਼ੁਰੂ ਕਰ ਦਿਓ। ਜਿਵੇਂ ਹੁਣ ਕੋਲੰਬੀਆ ਸੀਗਾ, ਕੋਲੰਬੀਆ ਨੇ ਸਾਫ਼ ਕਹਿ ਤਾ ਵੀ ਅਸੀਂ ਤੁਹਾਡੇ ਆਰਮੀ ਦਾ ਜਹਾਜ਼ ਨਹੀਂ ਉਤਰਨ ਦੇਵਾਂਗੇ, ਅਸੀਂ ਆਪਣਾ ਜਹਾਜ਼ ਭੇਜਾਂਗੇ। ਉਹ ਆਪਣਾ ਜਹਾਜ਼ ਭੇਜਿਆ ਉਹਨਾਂ ਨੇ, ਮੈਕਸੀਕੋ ਨੇ ਵੀ ਐਂ ਕੀਤਾ।
ਮੈਕਸੀਕੋ ਨੇ ਵੀ ਐਂ ਕੀਤਾ।
ਇਹ ਇੰਡੀਆ ਨੇ ਮਨ੍ਹਾ ਕੀਤਾ ਹੋਣਾ ਜਾਂ ਇੰਡੀਆ ਨਾਲ ਕੋਈ ਗੱਲਬਾਤ ਸਿਰੇ ਨਹੀਂ ਚੜ੍ਹੀ ਹੋਣੀ ਆ, ਜਾਂ ਇੰਡੀਆ ਚਾਹੁੰਦਾ ਹੋਣਾ ਬਈ ਹਜੇ ਟਾਈਮ ਦੇ ਦਿਓ, ਬਈ ਐਵੇਂ ਡਿਪੋਰਟੇਸ਼ਨ ਨਾ ਹੋਵੇ, ਬੱਚਿਆਂ ਦਾ ਫਿਊਚਰ ਹੈ। ਲੇਕਿਨ ਉਹਨਾਂ ਨੇ ਜਿਹੜਾ ਵਾ ਇਹ ਦੱਸ ਦਿੱਤਾ ਕਿ ਤੁਸੀਂ ਸਾਡਾ ਕਹਿਣਾ ਮੰਨੋ, ਨਹੀਂ ਤਾਂ ਅਸੀਂ ਇੱਦਾਂ ਹੀ ਵੀਡੀਓ ਬਣਾਵਾਂਗੇ ਤੇ ਇੱਦਾਂ ਹੀ ਵਾਇਰਲ ਕਰਾਂਗੇ ਹਿੰਦੁਸਤਾਨ ਤੋਂ ਲੈ ਕੇ ਪੂਰੇ ਵਿਸ਼ਵ ਪੱਧਰ ਦੇ ਉੱਤੇ। ਤੇ ਨਮੋਸ਼ੀ ਤਾਂ ਹਿੰਦੁਸਤਾਨੀਆਂ ਨੂੰ ਹੋਏਗੀ ਨਾ ਬਈ ਸਾਡੇ ਭੈਣਾਂ, ਸਾਡੇ ਵੀਰ ਹੱਥ ਕੜੀਆਂ ਤੇ ਜੰਜੀਰਾਂ ਨਾਲ ਜਕੜੇ ਹੋਏ। ਪਹਿਲੀ ਗੱਲ ਤਾਂ ਇਹ ਹੈ ਸਾਹਿਬ ਸਿੰਘ ਜੀ ਵੀ ਦੂਜੇ ਦੇਸ਼ ਦਾ ਫੌਜੀ ਜਹਾਜ਼ ਉਤਰਨਾ ਨਹੀਂ ਚਾਹੀਦਾ ਸਾਡੀ ਧਰਤੀ 'ਤੇ। ਸਾਡੀ ਧਰਤੀ ਦੀ ਆਪਣੀ ਇੰਟਰਨਲ ਸਿਕਿਉਰਿਟੀ ਦਾ ਮਾਮਲਾ ਹੈ, ਹਿੰਦੁਸਤਾਨ ਦੀ ਸਿਕਿਉਰਿਟੀ ਦਾ ਮਾਮਲਾ ਆਣਾ।
ਅੱਜ ਤੱਕ ਤਾਂ ਇਹ ਚੀਜ਼ਾਂ ਅਫਗਾਨਿਸਤਾਨ ਬਾਰੇ ਪਾਸੇ ਸੁਣੀਆਂ ਗਈਆਂ ਸੀ ਜਿੱਥੇ ਇਦਾਂ ਦਾ ਹੁੰਦਾ ਸੀ।
ਇਹ ਇੱਕ ਨਾ ਦਬਾਅ ਪਾਉਣ ਦੀ ਕੋਸ਼ਿਸ਼ ਹੁੰਦੀ ਹੈ। ਮੈਨੂੰ ਜੋ ਲੱਗਦਾ ਕਿ ਮੈਂ 7.25 ਲੱਖ ਬੰਦਾ ਭੇਜਣਾ, ਤੁਸੀਂ ਪਿਆਰ ਨਾਲ ਆਪਣੇ ਆਪ ਲਈ ਜਾਓ ਤੇ ਮੈਂ ਕੋਈ ਵੀਡੀਓ ਨਹੀਂ ਬਣਾਉਂਦਾ। ਜੇ ਮੈਂ ਲਿਆਉਂਗਾ ਫਿਰ ਮੈਂ ਤੁਹਾਡੀਆਂ ਇੱਦਾਂ ਦੀਆਂ ਵੀਡੀਓ ਤੇ ਹੱਥ ਕੜੀਆਂ ਬਣਾ ਕੇ ਇੱਥੇ ਭੇਜ ਕੇ ਰੱਖਾਂਗਾ। ਔਰ ਹੁਣ ਮੰਨ ਲਓ ਦੂਜਾ ਜਹਾਜ਼ ਆਉਣਾ, ਹਿੰਦੁਸਤਾਨ ਉਹਦੇ ਉੱਤੇ ਕੜਾ ਪ੍ਰੋਟੈਸਟ ਕਰੇਗਾ ਉਹਨੂੰ ਬਈ ਤੁਸੀਂ ਇਹਨੂੰ ਹੁਣ ਜਿਹੜੇ ਆ ਰਹੇ ਆ ਸਾਡੇ ਨੌਜਵਾਨ ਮੁੰਡੇ, ਉੱਥੋਂ ਕੁੜੀਆਂ ਆ ਰਹੀਆਂ, ਬਈ ਇਹਨਾਂ ਨੂੰ ਹੱਥ ਕੜੀਆਂ ਲਾ ਕੇ ਨਾ ਲਿਆਓ। ਤੇ ਫਿਰ ਉਹਨੇ ਕਹਿਣਾ ਫਿਰ ਤੁਸੀਂ ਜਹਾਜ਼ ਆਪਣਾ ਭੇਜ ਦਿਓ, ਸਾਡੀ ਤਾਂ ਆਰਮੀ ਦਾ ਅਸੂਲ ਹੈ ਜੀ, ਜਿਹੜਾ ਉਹਨਾਂ ਦੇ ਆਰਮੀ ਦੇ ਜਹਾਜ਼ 'ਚ ਬੈਠੂਗਾ ਉਹ ਹੱਥ ਕੜੀ ਲਾ ਕੇ ਬੈਠੂਗਾ, ਸਾਡੀ ਆਰਮੀ ਦਾ ਅਸੂਲ ਹੈ। ਫਿਰ ਇਹਨਾਂ ਕੋਲ ਜਵਾਬ ਕੋਈ ਨਹੀਂ। ਫਿਰ ਜਹਾਜ਼ ਕਿਹਨੂੰ ਭੇਜਣਾ ਪੈਣਾ? ਇੰਡੀਆ ਸਰਕਾਰ ਨੂੰ, ਭਾਰਤ ਦੀ ਹਕੂਮਤ ਨੂੰ ਭੇਜਣਾ ਪੈਣਾ। ਤੇ ਇਹੀ ਟਰੰਪ ਚਾਹੁੰਦਾ ਕਿ ਭਾਰਤ ਦੀ ਹਕੂਮਤ ਭੇਜੇ। ਨਾਲੇ ਉਹ ਥੋੜ੍ਹਾ ਇਹ ਵੀ ਦੱਸਣਾ ਚਾਹੁੰਦਾ ਕਿ ਮੈਂ ਅੱਜ ਤਾਕਤਵਰ ਹਾਂ, ਮੈਂ ਇੰਡੀਆ ਵਰਗੇ ਮੁਲਕ ਨੂੰ ਦਬਾ ਲਿਆ, ਜਿਹੜਾ ਵਿਸ਼ਵ ਗੁਰੂ ਬਣਨ ਦੀਆਂ ਗੱਲਾਂ ਕਰ ਰਿਹਾ ਸੀ ਹਿੰਦੁਸਤਾਨ, ਉਹਨੂੰ ਮੈਂ ਦਬਾ ਲਿਆ, ਉਹਨੂੰ ਮੈਂ ਦੱਸ ਦਿੱਤਾ ਕਿ America is a super power.
Doctor ਸਾਹਿਬ, ਤੁਸੀਂ ਕਹਿੰਦੇ ਹੋ ਕਿ ਉਤਰਨਾ ਨਹੀਂ ਸੀ ਚਾਹੀਦਾ ਕੋਈ ਹੋਰ ਦੇਸ਼ ਦਾ ਫੌਜੀ ਜਹਾਜ਼, ਪਰ ਇੱਥੇ ਉਤਰਿਆ ਤੇ ਮੁੜ ਕੇ ਉਹਨੂੰ ਐਸ ਜੈਸ਼ੰਕਰ ਜਸਟੀਫਾਈ ਵੀ ਕਰਦੇ ਪਏ।
ਦੇਖੋ, ਉਹਨਾਂ ਦੀ ਆਪਣੀ ਡਿਪਲੋਮੈਟਿਕ ਗੱਲ ਹੈਗੀ ਆ, ਉਹਨਾਂ ਨੇ ਸਰਕਾਰਾਂ ਚਲਾਉਣੀਆਂ, ਹਕੂਮਤਾਂ ਚਲਾਉਣੀਆਂ, ਉਹਨਾਂ ਨੇ ਬਾਕੀ ਦੇਸ਼ਾਂ ਨਾਲ ਰਿਲੇਸ਼ਨ ਵੀ ਕਾਇਮ ਰੱਖਣੇ ਆ, ਕਿਉਂਕਿ ਬਾਹਲੇ ਹਜੇ ਵੀ ਪੰਜਾਬ ਦੇ, ਹਿੰਦੁਸਤਾਨ ਦੇ ਲੋਕ ਅਮਰੀਕਾ ਦੇ ਵਿੱਚ ਹੈਗੇ ਆ। ਉਹਨਾਂ ਨੂੰ ਹਰ ਤਰ੍ਹਾਂ ਦੇ ਬਿਆਨ ਜਿਹੜੇ ਆ ਬੜੇ ਸੋਚ ਸਮਝ ਕੇ ਦੇਣੇ ਪੈਂਦੇ ਆ। ਕਿਸੇ ਦੇਸ਼ ਨਾਲ ਸਿੱਧਾ ਪੰਗਾ ਨਹੀਂ ਲਿੱਤਾ ਜਾ ਸਕਦਾ, ਕਿਉਂਕਿ ਸਾਡੇ ਸਿਟੀਜ਼ਨ ਦਾ ਉੱਥੇ ਖਤਰਾ ਵੀ ਹੈਗਾ ਉਹਨਾਂ ਨੂੰ, ਉੱਥੇ ਵਸਨੀਕ।
ਪਰ ਕੋਲੰਬੀਆ ਜਿਹਾ ਨਿੱਕਾ ਦੇਸ਼ ਇਦਾਂ ਦੀ ਇੰਨਾ ਵੱਡਾ ਸਾਹਸ ਦਿਖਾ ਸਕਦਾ?
ਦੇਖੋ, ਉਹਨਾਂ ਦੀ ਆਪਣੀ ਸੋਚ ਹੈਗੀ ਆ, ਲੇਕਿਨ ਹਿੰਦੁਸਤਾਨ ਦੀ ਜਿਹੜੀ ਅੱਜ ਤੱਕ ਦੀ ਰਾਜਨੀਤੀ ਰਹੀ ਆ, ਉਹ ਅਮਰੀਕਾ ਦੇ ਨਾਲ ਡਿਪਲੋਮੈਟਿਕ ਰਹੀ ਆ, ਬਈ ਅਸੀਂ ਇਹਨਾਂ ਨੂੰ ਸੰਬੰਧ ਵਿਗਾੜ ਕੇ ਨਾ ਚੱਲੀਏ, ਸੰਬੰਧ ਬਣਾ ਕੇ ਚੱਲੀਏ, ਕਿਉਂਕਿ ਸਾਨੂੰ ਬੜੀਆਂ ਔਕੜਾਂ। ਧਿਆਨ ਨਾਲ ਸਾਹਿਬ ਸਿੰਘ ਜੀ ਸੁਣੋ, ਸਾਡੇ ਇੱਕ ਪਾਸੇ ਪਾਕਿਸਤਾਨ ਹੈ, ਦੂਜੇ ਪਾਸੇ ਚਾਈਨਾ ਹੈ। ਅਗਰ ਹਲਕਾ ਜਿਹਾ ਵੀ ਅਮਰੀਕਾ ਥਾਪੜਾ ਦੇਣਾ ਸ਼ੁਰੂ ਕਰ ਦੇਗਾ ਤੇ ਹਿੰਦੁਸਤਾਨ ਦਾ ਬਣੂਗਾ ਕੀ? ਤੇ ਸਾਡੇ ਨਾਲ ਤਾਂ ਨੇਪਾਲ ਦੇ ਵੀ ਤੁਹਾਨੂੰ ਪਤਾ ਰਿਲੇਸ਼ਨ ਖਰਾਬ ਹੋਏ ਪਏ, ਬੰਗਲਾਦੇਸ਼ ਦੇ ਉਵੇਂ ਖਰਾਬ ਹੋਏ ਪਏ ਆ, ਤੇ ਚਾਰ ਚੁਫੇਰੇ ਤਾਂ ਹਿੰਦੁਸਤਾਨ ਘਿਰਿਆ ਹੋਇਆ ਸਾਰਿਆਂ ਨਾਲ। ਕਿੱਦਾਂ ਸਰਵਾਈਵ ਕਰਾਂਗੇ ਜੇ ਸਾਨੂੰ ਕੋਈ ਸੁਪਰ ਪਾਵਰ ਸਾਥ ਨਹੀਂ ਦਊਗੀ? ਤੇ ਇਸ ਕਰਕੇ ਕਦੀ ਵੀ ਜਿਹੜਾ ਵਾ ਐਡੀ ਵੱਡੀ ਤਾਕਤਾਂ ਨਾਲ ਹਿੰਦੁਸਤਾਨ ਦੀ ਹਕੂਮਤ ਵਿਗਾੜਦੀ ਨਹੀਂ, ਕਿਉਂਕਿ ਸਾਰੇ ਦੁਸ਼ਮਣ ਉਹਦੇ ਬਾਰਡਰ ਦੇ ਉੱਤੇ ਬੈਠੇ ਹੋਏ ਆ। ਇਸ ਕਰਕੇ ਮੈਂ ਜੈ ਸ਼ੰਕਰ ਦੀ ਨੂੰ ਉਹਨਾਂ ਦੀ ਆਪਣੇ ਤਰੀਕੇ ਨਾਲ ਦੇਣਾ, ਉਹਨਾਂ ਨੂੰ ਪਤਾ ਅਸੀਂ ਦੇਸ਼ ਨੂੰ ਅੱਗੇ ਵਧਾਉਣਾ ਵੀ ਹੈ, ਬਚਾ ਕੇ ਚੱਲਣਾ ਵੀ ਹੈ, ਬਈ ਜਿਹੜੀਆਂ ਨਾਲ ਚਾਈਨਾ ਹੈਗਾ ਇਹਨੂੰ ਜਵਾਬ ਵੀ ਦੇਣਾ, ਨਹੀਂ ਤਾਂ ਚਾਈਨਾ ਨੇ ਕਿੰਨੀ ਸਾਡੀ ਧਰਤੀ 'ਤੇ ਕਬਜ਼ਾ ਕਰ ਲੈਣਾ। ਚਾਈਨਾ ਨੂੰ ਅੱਜ ਕਿੱਡੀ ਵੱਡੀ ਮਾਰਕੀਟ ਹੈ ਹਿੰਦੁਸਤਾਨ ਦੀ, ਉਹ ਤਾਂ ਚਾਹੁੰਦੇ ਆ ਸਾਨੂੰ ਇੱਦਾਂ ਦੀ ਮਾਰਕੀਟ ਮਿਲੇ ਕਿ ਅਸੀਂ ਮਾਲ ਹੋਰ ਖਪਾਈਏ ਆਪਣਾ। ਚਾਈਨਾ ਅਜੇ ਸਰਵਾਈਵ ਕਰ ਰਿਹਾ ਹੈ, ਹਿੰਦੁਸਤਾਨ ਦੇ 140 ਕਰੋੜ ਜਿਹੜਾ ਅਸੀਂ ਪ੍ਰੋਡਕਟ ਵਰਤ ਰਹੇ ਉਹਦੇ ਸਿਰ 'ਤੇ ਸਰਵਾਈਵ ਕਰ ਰਿਹਾ। ਅਤੇ ਕੋਸ਼ਿਸ਼ ਹੁੰਦੀ ਹੈ, ਔਰ ਜੈ ਸ਼ੰਕਰ ਦਾ ਬਿਆਨ ਆਪਣੀ ਜਗ੍ਹਾ 'ਤੇ ਸਹੀ ਹੈ, ਲੇਕਿਨ ਗੱਲ ਇਹ ਹੈ ਕਿ ਜਿਹੜਾ ਅਮਰੀਕਾ ਨੇ ਕਰਤੂਤ ਕੀਤੀ, ਮੈਂ ਕਰਤੂਤ ਹੀ ਵਰਡ ਯੂਜ਼ ਕਰਾਂਗਾ, ਉਹ ਪੰਜਾਬੀਆਂ ਦੇ ਦਿਲਾਂ 'ਤੇ ਗਹਿਰੇ ਜ਼ਖਮ ਕਰ ਗਏ।
ਅੰਤਲਾ ਸਵਾਲ ਹੈ ਡਾਕਟਰ ਸਾਹਿਬ, ਹੁਣ ਦੁਬਾਰਾ C-17 ਜਹਾਜ਼, ਦੂਜਾ ਜਹਾਜ਼ ਅਮਰੀਕਾ ਮਿਲਟਰੀ ਦਾ ਚੜੂਗਾ ਜਾਂ ਫਿਰ ਇਹ ਬਾਕੀ ਦੇ ਜਿਹੜੇ ਲੋਕ ਆ ਉਹ ਹੋਰ ਤਰ੍ਹਾਂ ਆਉਗੇ?
ਦੇਖੋ, ਜੇ ਤਾਂ ਹਿੰਦੁਸਤਾਨ ਦੀ ਹਕੂਮਤ ਨੇ ਇਹ ਸਮਝ ਲਿਆ ਕਿ ਇਹਦੀ ਫਿਰ ਵਿਸ਼ਵ ਪੱਧਰ ਦੇ ਉੱਤੇ ਸਾਡੀ ਜਿਹੜੀ ਹੈ ਨਮੋਸ਼ੀ ਅਤੇ ਬੇਇੱਜ਼ਤੀ ਕਰਾਏਗਾ ਟਰੰਪ, ਅਤੇ ਆਪਣਾ ਜਹਾਜ਼ ਭੇਜ ਦੇਣਗੇ, ਫਿਰ ਕੋਈ ਪ੍ਰੋਬਲਮ ਨਹੀਂ ਆਏਗੀ। ਜਹਾਜ਼ ਚੜ੍ਹਨਗੇ, ਕਿਉਂਕਿ ਜਹਾਜ਼ ਉਹ ਔਡਰ ਸਾਈਨ ਹੋ ਚੁੱਕੇ ਆ ਡਿਪੋਰਟੇਸ਼ਨ ਦੇ, ਉਹ ਰੁਕ ਨਹੀਂ ਸਕਦੇ, ਉਹਨੂੰ ਕੋਈ ਤਾਕਤ ਨਹੀਂ ਰੋਕ ਸਕਦੀ। ਉਹ ਡਿਪੋਰਟੇਸ਼ਨ 'ਤੇ ਸਾਈਨ ਹੋ ਚੁੱਕੇ ਆ ਡੋਨਾਲਡ ਟਰੰਪ ਦੇ, ਉਹ ਸ਼ੁਰੂ ਹੋ ਚੁੱਕੀ ਪ੍ਰਕਿਰਿਆ, ਉਹਨੂੰ ਕੋਈ ਰੋਕ ਨਹੀਂ ਸਕਦਾ। ਦੇਖੋ, ਅੱਜ ਅਮਰੀਕਨਸ ਵੀ ਇਸ ਚੀਜ਼ 'ਚ ਹੈਗੇ ਕਿ 1.25 ਕਰੋੜ ਬੰਦਾ 1.25 ਕਰੋੜ ਬੰਦਾ ਹੁੰਦਾ ਕਿ ਪੰਜਾਬ ਦਾ ਤੁਸੀਂ ਲਾ ਲਓ ਵੀ 40% ਕੁ ਹਿੱਸਾ ਉਹ 'ਤੇ ਨਜਾਇਜ਼ ਵੜ ਗਿਆ ਯਾਰ। ਥੋੜ੍ਹਾ ਯਾਰ, 40% ਪੰਜਾਬ ਦੀ ਪੋਪੂਲੇਸ਼ਨ ਨਜਾਇਜ਼ ਵੜ ਜੇ, ਕਿੱਡੀ ਵੱਡੀ ਗੱਲ ਆ। ਉੱਥੇ ਹੁਣ ਉਹ ਆਪ ਦੇਸ਼ ਔਖਾ ਹੋਇਆ ਪਿਆ ਬਹੁਤ ਜ਼ਿਆਦਾ, ਵਸਨੀਕ ਔਖੇ ਹੋਏ ਪਏ ਨੇ, ਮਹਿੰਗਾਈ ਹੋ ਜਾਂਦੀ ਹੈ, ਹਰ ਚੀਜ਼ ਹੋ ਜਾਂਦੀ ਹੈ ਔਰ ਦੇਸ਼ਾਂ ਦਾ ਹਾਲਾਤ ਵੀ ਇੱਕ ਇੰਟਰਨਲ ਥ੍ਰੈਟ ਵੀ ਹੋ ਜਾਂਦੀ ਨਾ, ਸਿਕਿਉਰਿਟੀ ਨੂੰ ਥ੍ਰੈਟ ਵੀ ਹੋ ਜਾਂਦੀ ਆ ਵੀ ਸਾਡੀ ਇੰਟਰਨਲ ਪਤਾ ਨਹੀਂ ਕਿੱਦਾਂ ਕਿੱਦਾਂ ਦੇ ਲੋਕ ਆ ਗਏ ਨੇ। ਔਰ ਡੋਨਾਲਡ Trump ਦਾ ਵੈਸੇ ਵੀ ਇਹ ਮੁੱਦਾ ਜਿਹੜਾ ਮੁੱਦਾ ਸੀਗਾ, ਇਹ ਮੁੱਦਾ ਉਹਨਾਂ ਦਾ ਆਪਣਾ ਚੋਣਾਵੀ ਮਨੋਰਥ ਪੱਤਰ ਦਾ ਮੁੱਦਾ ਸੀਗਾ, ਜਿਹਦੇ 'ਚ ਉਹਨਾਂ ਨੇ ਕਸਮ ਵੀ ਖਾਧੀ ਸੀ, ਤਾਂ ਉਹਨੂੰ ਉਹਨਾਂ ਨੇ ਪੂਰਾ ਕਰਨਾ ਹੀ ਹੈਗਾ, ਇਹਦੇ 'ਚ ਤਾਂ ਕੋਈ ਸ਼ੱਕ ਨਹੀਂ ਹੈਗਾ।
ਅੱਛਾ ਡਾਕਟਰ ਸਾਹਿਬ, ਹਿੰਦੁਸਤਾਨ ਇਸ ਵੇਲੇ ਵਿਖਵ ਗੁਰੂ ਬਣਨ ਦੇ ਸੁਪਨੇ ਦੇਖਦਾ ਪਿਆ, ਤੁਹਾਨੂੰ ਲੱਗਦਾ ਕਿ ਇਸ ਸਥਿਤੀ ਦੇ ਵਿੱਚ ਉਹ ਬਣ ਸਕਦਾ ਵਿਖਵ ਗੁਰੂ?
ਨਹੀਂ, ਦੇਖੋ, ਐਵੇਂ ਆਪਾਂ ਗੱਲਾਂ ਕਹੀਏ, ਜੋ ਮਰਜ਼ੀ ਆਪਾਂ ਗੱਲਾਂ ਦਾ ਕੜਾਹ ਬਣਾ ਲਈਏ, ਹਿੰਦੁਸਤਾਨ ਦੇ ਵਿੱਚੋਂ ਵਿਖਵ ਗੁਰੂ ਬਣਨ ਵਾਲੀ ਹਜੇ ਕੋਈ ਐਡੀ ਗੱਲ ਨਜ਼ਰ ਨਹੀਂ ਆਉਂਦੀ ਪਈ। ਐਵੇਂ ਆਪਾਂ ਪ੍ਰੈਜੈਂਟੇਸ਼ਨ ਮੈਂ PR ਕਰਾਂ ਕਿਸੇ ਸਰਕਾਰ ਦੀ ਤਾਂ ਆਪਾਂ ਨੂੰ ਸ਼ੋਭਾ ਨਹੀਂ ਦਿੰਦੀ। ਉਹਦਾ ਕਾਰਨ ਪਤਾ ਕੀ ਹੈ? ਤੁਸੀਂ ਦੇਖੋ, ਅੱਜ ਪੰਜਾਬ ਦਾ, ਹਿੰਦੁਸਤਾਨ ਦਾ, ਯੂਪੀ ਦਾ ਵੀ, ਖਾਸ ਕਰਕੇ ਬਿਹਾਰ ਦਾ ਵੀ ਕਿੰਨਾ ਬੰਦਾ ਖਾੜੀ ਦੇਸ਼ਾਂ ਦੇ ਵਿੱਚ ਕੰਮ ਕਰਨ ਜਾ ਰਿਹਾ, ਲੇਬਰ ਕਰਦਾ ਪਿਆ, ਉੱਥੇ ਕੋਈ ਉਹ ਨਹੀਂ ਹੈਗਾ, ਇੰਜੀਨੀਅਰ ਹੈ। ਔਰ ਉਹ ਮੈਨੂੰ ਇਹ ਦੱਸੋ, ਕਿੱਦਾਂ ਤੁਸੀਂ ਜਦੋਂ ਇੱਕ ਖਾੜੀ ਦੇਸ਼ਾਂ ਵਿੱਚ ਜਾ ਕੇ ਟੋਇਲਟਾਂ ਸਾਫ਼ ਕਰਦੇ ਪਏ ਆ, ਕੋਈ ਬਿਲਡਿੰਗਾਂ ਦੇ ਵਿੱਚ ਸੀਮਟ ਚੜ੍ਹਾਉਂਦਾ ਪਿਆ, ਕੋਈ ਇੱਟਾਂ ਢੋਂਦਾ ਪਿਆ, ਤੁਸੀਂ ਵਿਖਵ ਗੁਰੂ ਕਿੱਦਾਂ ਕਰ ਦੋਗੇ? ਕੋਈ ਕੈਨੇਡੀਅਨ, ਅਮਰੀਕਨ, ਇਟਾਲੀਅਨ, ਫਰਾਂਸੀਸੀ ਬੰਦਾ ਦੇਖਿਆ ਕਿ ਸਿਰ 'ਤੇ ਇੱਟਾਂ ਚੁੱਕ ਕੇ ਲੇਬਰ ਕਰਦਾ ਹੋਵੇ? ਪਹਿਲਾਂ ਤਾਂ ਇਹ ਖਾੜੀ ਦੇਸ਼ਾਂ ਦੇ ਵਿੱਚੋਂ ਸ਼ਾਰਜਾ ਤੋਂ ਲੈ ਕੇ UAE, Abu Dhabi, Dubai, Kuwait, Iran, Iraq, ਇਹ ਜਦੋਂ ਬੰਦਾ ਵਾਪਸ ਆਏਗਾ, ਰੀਹੈਬਿਲਿਟੇਸ਼ਨ ਹੋਏਗੀ ਦੇਸ਼ ਦੇ ਵਿੱਚੋਂ, ਫਿਰ ਜਾ ਕੇ ਕਿਤੇ ਦੇਸ਼ ਤਰੱਕੀ ਵੱਲ ਸੋਚ ਸਕਦਾ। ਹਜੇ ਤਾਂ ਸਾਡੇ ਇੱਥੇ ਦੇ ਲੋਕ 15-15 ਹਜ਼ਾਰ 'ਤੇ ਜੋਬਾਂ ਕਰਦੇ ਪਏ ਨੇ ਖਾੜੀ ਦੇਸ਼ਾਂ 'ਚ, ਠੀਕ ਹੈ। ਅਤੇ ਦੂਜੀ ਜਿਹੜੀ ਗੱਲ ਹੈ, ਜੇ ਹਿੰਦੁਸਤਾਨ ਇੰਨਾ ਹੀ ਵਿਖਵ ਗੁਰੂ ਹਜੇ ਬਣਨ ਦੀ ਤਾਦਾਦ 'ਤੇ ਹੁੰਦਾ ਤੇ ਫਿਰ ਮੈਨੂੰ ਲੱਗਦਾ ਇਲੀਗਲ ਮਾਈਗ੍ਰੈਂਟਸ ਇੱਦਾਂ ਨਾ ਜਾਂਦੇ। ਇਹ ਸਾਰਾ ਜਿਹੜਾ ਇੱਕ ਚੈਨਲਾਂ ਦਾ ਸਿਰਜਿਆ ਹੋਇਆ ਵਰਤਾਂਤ ਹੈ, ਜਿਹਨੂੰ ਆਪਾਂ ਹਵਾ ਕਹੀਏ ਕਿ ਹਵਾ ਬਣਾਈ ਹੋਈ ਹੈ। ਹਜੇ ਜੇ ਆਪਾਂ ਨੂੰ ਜ਼ਮੀਨੀ ਪੱਧਰ ਦੇ ਉੱਤੇ ਦੇਖੀਏ ਯਾਰ, ਜ਼ਮੀਨ ਪੰਜਾਬ ਹਿੰਦੁਸਤਾਨ ਦੇ ਵਿੱਚ ਕਿੰਨੀਆਂ ਨੌਕਰੀਆਂ ਦੱਸੋ ਤੁਸੀਂ, ਕੋਈ ਉੱਥੇ ਕਿੰਨੀ ਬੇਰੁਜ਼ਗਾਰੀ ਹੈ। ਇੱਕ ਇੱਕ ਭਰਤੀ ਲਈ ਤੁਸੀਂ ਦੇਖਿਆ ਬਿਹਾਰ 'ਚ ਕਿੰਨਾ ਕਿੰਨਾ ਬੰਦਾ ਸੜਕਾਂ 'ਤੇ ਬੈਠਾ। ਸਾਡੀ ਪੋਪੂਲੇਸ਼ਨ ਬਹੁਤ ਜ਼ਿਆਦਾ ਔਰ ਸਾਡੀ ਪਾਪੂਲੇਸ਼ਨ ਜਿਹੜੀ ਇੱਥੇ ਜਨਸੰਖਿਆ ਹੈਗੀ ਆ, ਉਹੀ ਬਹੁਤ ਐਡੀ ਜ਼ਿਆਦਾ ਹੈਗੀ ਆ ਕਿ ਇੱਥੇ ਹਜੇ ਹੁਣ ਤਾਜ਼ਾ ਰਿਪੋਰਟ ਆਈ ਯਾਰ ਪਿਛਲੇ ਵੀਕ ਸਾਹਿਬ ਸਿੰਘ ਜੀ ਕਿ ਹਿੰਦੁਸਤਾਨ ਪਹਿਲੇ 10 ਪਾਵਰਫੁਲ ਦੇਸ਼ਾਂ 'ਚੋਂ ਬਾਹਰ ਹੋ ਗਿਆ। ਇੱਥੇ ਦੀ ਜਿਹੜੀ ਸਾਡੀ ਇਸ ਤੋਂ ਇਲਾਵਾ ਜਿਹੜੀ ਸਾਡੀ ਮੀਡੀਆ ਦੀ ਆਪਾਂ ਗੱਲ ਕਰ ਲਈਏ, ਚਲੋ ਹੁਣ ਪੱਤਰਕਾਰ ਭਾਈਚਾਰੇ 'ਚ ਹੀ ਬੈਠੇ ਹਾਂ, ਮੀਡੀਆ ਦੀ ਗੱਲ ਕਰ ਰਹੀ, ਅਸੀਂ ਤਾਂ ਪਾਕਿਸਤਾਨ ਦੇ ਲਾਗੇ ਪਹੁੰਚ ਗਏ, ਮੀਡੀਆ ਦੀ ਆਜ਼ਾਦੀ 'ਚ 157ਵੇਂ ਨੰਬਰ 'ਤੇ ਪਹੁੰਚ ਗਏ ਹਾਂ। ਅਤੇ ਤੁਸੀਂ ਵਿਸ਼ਵ ਗੁਰੂ ਨੂੰ ਕਿੱਦਾਂ ਬਣ ਜਾਓਗੇ? ਕਿਤਾਬਾਂ 'ਚ ਥੋੜ੍ਹਾ ਬਣ ਜਾਓਗੇ। ਵਿਸ਼ਵ ਗੁਰੂ ਦਾ ਸਰਟੀਫਿਕੇਟ ਕਿਸੇ ਨੇ ਦੇ ਦਿੱਤਾ, ਤੁਸੀਂ ਵਿਸ਼ਵ ਗੁਰੂ ਬਣ ਗਏ। ਸਾਡੇ ਦੇਸ਼ ਦੇ ਲੋਕ 4-4 ਮਹੀਨੇ, 5-5 ਮਹੀਨੇ ਜੰਗਲਾਂ 'ਚ ਧੱਕੇ ਖਾ ਕੇ ਆਪਣਾ ਭਵਿੱਖ ਸੁਧਾਰਨ ਲਈ ਜਾ ਰਹੇ ਆ। ਜੇ ਅਮਰੀਕਾ ਹੀ ਇੱਥੇ ਹੋਵੇ। ਹੁਣ ਦੂਜੀ ਜਿਹੜੀ ਗੱਲ ਹੈ, ਜਿਹੜੀ ਗੱਲ ਸੋਚਣ ਵਾਲੀ ਆ, ਹਿੰਦੁਸਤਾਨ ਦਾ ਸਾਰਾ ਸਕਿੱਲ ਤਾਂ ਕੈਨੇਡਾ, ਅਮਰੀਕਾ ਲਿਜਾ ਰਿਹਾ, ਇੰਗਲੈਂਡ ਵੀ ਲਿਜਾ ਰਿਹਾ। ਜਿੰਨੇ ਇੱਥੇ ਪੜ੍ਹੇ ਲਿਖੇ ਮੰਨ ਲਓ ਦਿਮਾਗ ਹੈਗੇ ਆ, ਡਾਕਟਰਸ ਹੈ, ਸਾਰੇ ਅਮਰੀਕਾ ਜਾ ਰਹੇ ਆ ਲੀਗਲ ਤਰੀਕੇ ਨਾਲ, welcome ਕਰ ਰਹੇ ਆ ਉਹਨਾਂ ਨੂੰ, ਉੱਥੇ ਆ ਰਿਹਾ ਤੁਸੀਂ ਆਓ। ਔਰ ਇੱਥੇ ਲੋਕੀ ਮੈਂ ਦੇਖਿਆ ਸਰਕਾਰੀ ਨੌਕਰੀਆਂ ਛੱਡ ਕੇ ਕਈ ਡਾਕਟਰ ਅਮਰੀਕਾ ਚਲੇ ਗਏ, ਉਹ ਜਾ ਕੇ ਐਸਟੈਬਲਿਸ਼ ਹੋਏ। ਹਿੰਦੁਸਤਾਨ ਦੇ ਵਿੱਚ ਜਦੋਂ ਤੱਕ ਇੱਥੇ ਪੋਲੀਟੀਕਲ ਸਿਸਟਮ ਸਹੀ ਨਹੀਂ ਹੋਣਾ, ਇਹ ਵਿਸ਼ਵ ਗੁਰੂ ਬਣਨ ਦੇ ਕਦੀ ਸੁਪਨੇ ਪੂਰੇ ਨਹੀਂ ਹੋਣੇ। ਇਹ ਤਾਂ ਹਜੇ ਇਹ ਵਿਸ਼ਵ ਗੁਰੂ ਜੇ ਬਣਨ ਵਾਲੇ ਹੁੰਦੇ ਤੇ ਇੱਦਾਂ ਹੱਥਕੜੀਆਂ ਤੇ ਪੈਰਾਂ ਦੇ ਵਿੱਚ ਜੰਜੀਰਾਂ ਪਾ ਕੇ ਸਾਨੂੰ ਭੇਜਿਆ ਜਾਂਦਾ।
ਇਹ ਫਿਲਹਾਲ ਉਹ ਸਥਿਤੀ ਹੈ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।